ਪਿਛਲੇ ਦਿਨੀ ਸੰਸਦ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਵੱਲੋਂ ਹਿੰਦੂਆਂ ਪ੍ਰਤੀ ਕੀਤੀ ਟਿੱਪਣੀ ਨੂੰ ਲੈ ਕੇ ਪੂਰੀ ਭਾਜਪਾ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਜਗ੍ਹਾ-ਜਗ੍ਹਾ ਭਾਜਪਾ ਵੱਲੋਂ ਰਾਹੁਲ ਗਾਂਧੀ ਦਾ ਵਿਰੋਧ ਕੀਤਾ ਜਾ ਰਿਹਾ ਉਧਰ ਦੂਜੇ ਪਾਸੇ ਅੰਮ੍ਰਿਤਸਰ ਵਿੱਚ ਸਾਬਕਾ ਰਾਜ ਸਭਾ ਮੈਂਬਰ ਅਤੇ ਭਾਜਪਾ ਦੇ ਨੇਤਾ ਸ਼ਵਤ ਮਲਿਕ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਰਾਹੁਲ ਗਾਂਧੀ ਦੇ ਇਸ ਬਿਆਨ ਦੀ ਨਿਖੇਦੀ ਕੀਤੀ ਗਈ ਅਤੇ ਉਨ੍ਹਾਂ ਕਿਹਾ ਕਿ ਰਾਹੁਲ ਗਾਂਧੀ ਇੱਕ ਅਨਮੈਚੂਰ ਲੀਡਰ ਹੈ ਅਤੇ ਉਸ ਨੂੰ ਰਾਜਨੀਤੀ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਉਹਨਾਂ ਕਹਿੰਦੇ ਕਿ ਕਾਂਗਰਸ ਨੇ 99 ਸੀਟਾਂ ਦੇ ਚੋਣ ਲੜ ਕੇ ਕਿਸੇ ਤਰੀਕੇ ਯੁਕਤ ਬਣਾ ਕੇ ਆਪਣੇ ਆਪ ਨੂੰ ਵਿਰੋਧੀ ਧਿਰ ਵਿੱਚ ਲਿਆਂਦਾ ਤੇ ਇੰਡੀਆ ਗੱਜੋੜ ਦਾ ਸਹਾਰਾ ਲਿਆ ਅਤੇ ਅਨਮਚੂਰ ਲੀਡਰਲਾ ਰਾਹੁਲ ਗਾਂਧੀ ਨੂੰ ਵਿਰੋਧੀ ਧਿਰ ਦਾ ਨੇਤਾ ਬਣਾ ਦਿੱਤਾ। ਅਤੇ ਹੁਣ ਰਾਹੁਲ ਗਾਂਧੀ ਊਲ ਫਜ਼ੂਲ ਗੱਲਾਂ ਸੰਸਦ ਭਵਨ ਵਿੱਚ ਕਰ ਰਹੇ ਹਨ। ਇਹ ਨਾਲ ਹੀ ਕਾਂਗਰਸ ਦੇ ਪਰਿਵਾਰ ਕਰਦੇ ਹੋਏ ਸ਼ਵੇਤ ਮਲਿਕ ਨੇ ਕਿਹਾ ਕਿ ਅਗਰ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਕਦੇ ਵੀ 1975 ਵਿੱਚ ਦੇਸ਼ ਵਿੱਚ ਐਮਰਜੈਂਸੀ ਨਾ ਲੱਗਦੀ ਅਤੇ ਨਾ ਹੀ ਪੰਜਾਬ ਵਿੱਚ ਅਤਵਾਦ ਜਿਹਾ ਰਾਜ ਆਉਂਦਾ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰੀ ਪੱਕਾ ਵਿਅਕਤੀ ਅਰੀ ਪੱਕਾ ਕਹਿੰਦੇ ਆ ਇਮੈਚਿਊਰ ਵਿਅਕਤੀ ਉਹ ਅੱਜ ਕੇਵਲ 99 ਸੀਟਾਂ ਜਿੱਤ ਕੇ 543 ਦੀ ਲੋਕ ਸਭਾ ਹੈ ਪਰ ਜੁਗਾੜਬੰਦੀ ਕਰਕੇ ਕੇਵਲ ਨੜੇਵੇ ਸੀਤਾ ਜਿਤਕੇ ਕਾਂਗਰਸ ਦੀ ਆ ਉਹ ਅੱਜ ਲੋਕ ਸਭਾ ਦਾ ਵਿਪੱਖਸ਼ ਦਾ ਨੇਤਾ ਬਣ ਗਿਆ ਰਾਹੁਲ ਗਾਂਧੀ ਸੋ ਇਹ ਤਾਂ ਸਭ ਜਾਣਨੀ ਹੈ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਫਿਸਲ ਜਾਂਦੀ ਸੀ ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਣ ਲਈ ਉੱਠ ਕੇ ਚਲੇ ਜਾਂਦੇ ਸੀ ਸੋ ਅਸੀਂ ਉਹਨਾਂ ਤੋਂ ਬੜੇ ਪਰਜੀਤ ਐ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ ਔਰ ਦੁਰਭਾਗਿਆ ਇਹ ਦੇਖਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ਧਾਇਤਵਾਂ ਦੇ ਉੱਤੇ ਜਿੱਥੇ ਕਿ ਅਕਲ ਬਿਹਾਰੀ ਬਾਜਪਾਈ ਜੀ ਬੈਠਿਆ ਕਰਦੇ ਸੀ ਜਿੱਥੇ ਕਿ ਸਵਰਗੀਏ ਅਰຸນ ਜੇਤਲੀ ਜੀ ਬੈਠਿਆ ਕਰਦੇ ਸੀ ਜਿੱਥੇ ਕਿ ਸਵਰਗੀਏ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ ਸੋ ਐਸੇ ਧਾਇਤਵਾਂ ਦੇ ਉੱਤੇ ਇਹ ਰਾਹੁਲ ਗਾਂਧੀ ਨਾਮ ਦਾ ਵਿਅਕਤੀ ਜਿਹੜਾ ਹੈ ਉਹ ਅਜ ਆ ਗਿਆ ਹੈ। ਔਰ ਉਹ ਕਹਿੰਦੇ ਨੇ ਕਿ ਪਹਿਚਾਨ ਦੇ ਉਸ ਵਿਅਕਤੀ ਦੀ ਸਭ ਨੂੰ ਹੈ ਹੀ। ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਨ ਸ਼ੁਰੂ ਤੋਂ ਦੇਸ਼ ਇਸ ਬਣੀ। ਤੇ ਆਜੋਨੇ ਕੱਲ ਹਿੰਦੂ ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ 80% ਇਹ ਦੇਸ਼ ਦੀ ਜਨਸਖਿਆ ਹਿੰਦੂ ਹੈ। ਇਹ ਦੇਸ਼ ਸੈਕੂਲਰ ਦੇਸ਼ ਹੈ। ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ ਕਿ ਕਿੱਡਾ ਦੁਰਭਾਗੇਪੁਰਨ ਸ਼ਬਦ ਹੈ ਉਸ ਵਿਅਕਤੀ ਉਹਦੇ ਬਾਰੇ ਤੇ ਮੈਂ ਜਾਣਨਾ ਹੀ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ ਫਰੋਜ਼ ਗਾਂਧੀ ਜੀ ਦਾ ਜਿਹੜੇ ਕਿ ਪਾਰਸੀ ਸੀ ਉਹਦੇ ਮਾਤਾ ਜੀ ਹਿੰਦਰੀ ਤੋਂ ਆਏ ਸੀ ਤੇ ਉਹਨੂੰ ਕੀ ਪਤਾ ਕਿਸੇ ਧਰਮ ਦਾ ਤੇ ਕਿਸੇ ਯਾਦ ਕਰਨਾ ਤੇ ਕਿਸੇ ਅਚਾਰਨ ਦਾ ਮੈਂ ਉਹਨੂੰ ਪੁੱਛਣਾ ਚਾਹਨਾ ਰਾਹੁਲ ਗਾਂਧੀ ਨੂੰ ਕਿ ਕੀ ਬਹਾਦਰ ਗਾਂਧੀ ਜੀ ਹਿੰਸਕ ਸੀ ਹਿੰਦੂ ਸੀ ਇਹ ਸੁਆਮੀ ਵਿਵੇਕਾਨੰਦ ਜੀ ਹਿੰਸਕ ਸੀ ਹਿੰਦੂ ਸੀ ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ ਦੇਸ਼ ਤੋਂ ਮਾਵੀ ਮੰਗਨੇ ਚਾਹੀਏ ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸਾਡੇ ਰਾਧ્ય ਮਹਾਪੁਰਸ਼ੋ ਇਹਨੇ ਉਹਨਾਂ ਦੀਆਂ ਚਿੱਤਰ ਲੈ ਕੇ અપਮਾਨਿਤ ਕੀਤਾ ਉਹਨਾਂ ਨੂੰ ਔਰ ਸਜਣ ਦੀ ਟੇਬਲ ਤੇ ਰੱਖਤੇ ਇਸ ਹਿੰਮਤ ਜੋ ਰਾਹੁਲ ਗਾਂਧੀ ਨਾਵੇ ਇਹ ਵਿਅਕਤੀ ਨੇ ਉਹ ਚਿੱਤਰ ਦਿਖਾਣੇ ਸ਼ੁਰੂ ਕਰਤੇ ਟੇਬਲ ਇਜ਼ ਕੀ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ ਫਿਰ ਅਗਨੀਵੀਰ ਯੋਜਨਾ ਦੇ ਨੂੰ ਜਾਣਕਾਰੀ ਉਹ ਕੋਈ ਨਹੀਂ ਹੈ ਕਮ ਸੇ ਕਮ ਕੋਈ ਜਾਣਕਾਰੀ ਦੇ ਲੈ ਕੇ ਘਰ ਆਏ ਕਿ ਜੀ ਅਗਨੀਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ ਔਰ ਉਸ ਵੇਲੇ ਸਾਡੇ ਰੱਖਿਆ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪੱਖ ਰਾਹੁਲ ਗਾਂਧੀ ਜੀ ਉਹਨਾਂ ਨੂੰ 1 ਕਰੋੜ ਰੁਪਇਆ ਕਿ ਕੋਈ ਸ਼ਹੀਦ ਹੋ ਜਾਂਦਾ ਹੈ ਕਿ ਨਹੀਂ ਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ ਜਿਹਨੂੰ ਕਹਿ ਸਕਦੇ ਆ ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ। ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਬਿਤ ਸੀ। सदन की मर्यादा का बनेगा भविष्य जिथे ऐसा इमेच्योर नेता कांग्रेस ने प्रोजेक्ट कर दिता है और मैं तो समझना कि विपक्षी नेता भी जे कई वरिष्ठ नेता ने विद्वान भी, भी ने विपक्ष के वह भी पिछे बैठे शर्मिंदगी महसूस कर रहे थे कि ये जो मोदी जी की जो सुनामी तो घबरा के ਇੰਡੀ ਗਠਵੰਦਰ ਮਰਿਆ ਤੇ ਨੇਤਾ ਕਿੰਨੂ ਅਸੀਂ ਬਣਾ ਰਿਹਾ ਹੈ ਇਹ ਸਭ ਉਤਰਦਾ ਹੀ ਨੇ ਜਿਸ ਤਰ੍ਹਾਂ ਐਸਾ ਵਿਅਕਤੀ ਅਸ਼ੋਭਨੀਏ ਵਿਵਹਾਰ ਕਰਦਾ ਹੈ ਸੰਸਦ ਦੇ ਤੇ ਉਹਦਾ ਜੋ ਕਹਿ ਸਕਨੇ ਆ ਨਿੰਦਾ ਹੈ ਉਹ ਸਾਰੇ ਉਹ ਵਿਅਕਤੀਆਂ ਨੂੰ ਜਾਣਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪੱਖਸ਼ ਬਣਾਉਣ ਦੇ ਲਈ ਪ੍ਰਪੋਜ਼ ਕੀਤਾ ਸੋ ਅੱਜ ਮੈਂ ਤੁਹਾਨਾਂ ਲਈ ਜਾਣਕਾਰੀ ਦੇਾਂਗਾ ਕਿ ਕਾਂਗਰਸ ਜਵਾਦ ਦਾ ਟੰਡ ਪੰਜਾਬ ਦੇ ਵਿੱਚ ਚਲਿਆ ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਤਰ੍ਹਾਂ ਦੇ ਲੋਕਾਂ ਦੀਆਂ ਆਂਤਕਵਾਦਿਆਂ ਦਾ ਰਾਜ ਹੋ ਗਿਆ ਸੀ ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਂਤਕਵਾਦ ਨਾ ਹੁੰਦਾ ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬੜਾਵਾ ਨਾ ਮਿਲਦਾ ਪੰਡਤ ਨਹਿਰੂ ਜੀ ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ ਉਹਨਾਂ ਤੋਂ ਬਾਅਦ ਰਜੀਵ ਗਾਂਧੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰ ਇਹ ਹਿੰਮਤ ਜੋੜ ਰਾਹੁਲ ਗਾਂਧੀ ਔਰ ਸਵਦੇਸ਼ੀ ਦੇ ਉੱਤੇ ਉਠਾਰਾ ਘਾਤ ਨਾ ਹੁੰਦਾ ਸੋ ਅੱਜ ਇਹ ਕਾਂਗਰਸ ਦੀ ਸਰਕਾਰ ਨਹੀਂ ਔਰ ਉਸ ਸਰਕਾਰ ਦੇ ਵਿੱਚ ਮਨਮੋਹਨ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ 70 ਸਾਲਾਂ ਹੈ ਜਿਹੜਾ ਭ੍ਰਸ਼ਟਾਚਾਰ ਦਾ ਤਾंडव ਹੋਇਆ ਉਕਤ ਰਾਣ ਅਲੀ ਇੱਕ ਕਾਂਗਰਸੀ ਇੱਕ ਕਾਂਗਰਸ ਦਾ ਅੱਗਾ ਮੰਤਰੀ ਮੰਡਲ ਜਿਹੜਾ ਸੀਗਾ ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ ਚਾਹੇ ਉਹ ਫਰੰਦਾ ਘੁਟਾਲਾ ਹੋਵੇ ਚਾਹੇ ਸਪੈਕਟਰਮ ਦਾ ਘੁਟਾਲਾ ਹੋਵੇ ਚਾਹੇ ਕੋਲ ਸਕੇਮ ਹੋਵੇ ਉਸ ਝੜੀ ਇਹ ਕਾਂਗਰਸ ਨੇ ਲਾਈ ਔਰ 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ। ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਦੇ ਚਲਦੀ ਸੀ। ਔਰ ਦੰਗੇ ਹੁੰਦੇ ਸੀ Hindu Muslim ਦੰਗੇ ਹੁੰਦੇ ਸੀ ਧਰਮਾਂ ਨੂੰ ਆਪਸ ਹੀ ਲੜਾਉਂਦੀ ਸੀ। ਅੱਜ ਤੁਸੀਂ ਦੇਖੋ ਪ੍ਰਧਾਨ ਮੰਤਰੀ ਮੋਦੀ ਜੀ ਦੇ 10 ਸਾਲ ਇਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ ਉਹ। ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ? ਸੱਤਾ ਸੁਖ ਲੈਣ ਵਾਲੀ ਪਰਿਵਾਰਵਾਦ ਦੀ ਜਗਾਰ ਇੱਕ ਕਾਂਗਰਸੀ ਅੱਜ ਜੋ ਇਹਨਾਂ ਨੇ ਮਿਸ ਗਵਰਨੈਂਸ ਕੀਤੀ ਜੋ ਗੁੰਡਾ ਰਾਜ ਹੋਇਆ ਉਸਰੇ ਬਾਹੂ ਬਲੀਆਂ ਦਾ ਰਾਜ ਸੀ ਅਪਰਾਧੀਆਂ ਦਾ ਰਾਜ ਸੀ ਉਹ ਕਾਂਗਰਸ ਦੇ ਰਾਜ ਜੁਆ ਔਰ ਇਹ ਕਾਂਗਰਸ ਜਿਹੜੀ ਲਗਾਤਾਰ ਤਿੰਨ ਵਾਰੀ ਬੁਰੀ ਤਰ੍ਹਾਂ ਹਾਰ ਚੁੱਕੀ ਹੈ 2014 ਇ ਇੱਕ ਕਾਂਗਰਸ ਬੁਰੀ ਤਰ੍ਹਾਂ ਨਗਾਰੀ ਗਈ મોદી ਜੀ ਪ੍ਰਧਾਨ ਮੰਤਰੀ ਬਣੇ 2019 ਦੇ ਵਿੱਚ ਇਹ ਕਾਂਗਰਸ ਬੁਰੀ ਤਰ੍ਹਾਂ ਨਗਾਰੀ ਗਈ મોદી ਜੀ ਫੇਰ ਪ੍ਰਧਾਨ ਮੰਤਰੀ ਬਣੇ ਔਰ ਤੀਸਰੀ ਵਾਰ ਇਹ ਤਿੰਨ ਅੰਕੜੇ ਜੀ ਕਾਂਗਰਸ ਨਹੀਂ ਆ ਸਕੀ ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਵੰਦਰ ਮਰਿਆ ਸੀ ਉਹ ਭਾਜਪਾ ਨੂੰ 240 ਸੀਟਾਂ ਮਿਲੀਆਂ ਇਹ ਸਾਰਾ ਇੰਡੀ ਗਠਵੰਦਰ ਹਲਕੇ ਵੀ 240 सौ संख्या तक नहीं पहुंच पहुंचया और जो ही कांग्रेस का राहुल गांधी नेता है कि रोम चल रहे हैं कांग्रेस मिट रही है और ये नीरों जो कांग्रेस का राहुल गांधी है यनी हार भूल के भाजपा की जीत देते खुशी जाहर कर रहा है ये नहीं पता कि तेरिया से नड़िनवे सीटा आईया ने तू भाजपा के कहते कटाक्ष करना पे तीसरी वारी फिर ਮੋਦੀ ਜੀ ਲਗਾਤਾਰ 4 ਸਾਲ ਤੋਂ ਬਾਅਦ ਹਿਸਟਰੀ ਬੀਟੋਈ ਕੋਈ ਇੱਕ ਰਾਜਨੇਤਾ ਜੋ ਵਿਸ਼ਵਾਸ ਦਾ ਸਭ ਤੋਂ ਲੋਕਪ੍ਰੀਆ ਨੇਤਾ ਹੈ ਉਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਤਾਂ ਮੈਂ ਇਹ ਮੰਨ ਕਰਾਂਗਾ ਇਹ ਉਹ ਰਾਹੁਲ ਗਾਂਧੀ ਕਿੰਨਾ ਅਹੰਕਾਰੀ ਹੈ ਕਿ ਜਦੋਂ ਲੋਕ ਸਭਾ ਅਧਿਖ ਜਿਹੜਾ ਦਾ ਜਿਸ ਨੇ ਅਸீன் ਸੀਗੇ ਉਹ ਸੁਣ ਲੈ ਜਿਹੜੇ ਲੋਕ ਸਭਾ ਦੇ ਅਧਿક્ષ ਨੇ ਜਦੋਂ ਮੋਦੀ ਜੀ ਆਏ ਤੇ ਮੋਦੀ ਜੀ ਦਾ ਆਭਿਵਾਦਨ ਕੀਤਾ ਉਹ ਇਸ ਕਰਕੇ ਕੀਤਾ ਕਿ ਸਾਡੀ ਹਿੰਦੂ ਸਸਤੀ ਜੀ ਦੇ ਵਿੱਚ ਹੈ ਕਿ ਜਿਹੜਾ ਵੱਡੀ ਆਯੂ ਦੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਅਸੀਂ ਉਹਨਾਂ ਨੂੰ ਸਿਰ ਚੁਭਾ ਕੇ ਨਮਸਕਾਰ ਕਰਦੇ ਆ ਤੇ ਰਾਹੁਲ ਗਾਂਧੀ ਕੀ ਕਹਿ ਰਿਹਾ ਕਿ ਲੋਕ ਸਭਾ ਅਧਿਖ ਓਮ ਬਿਰਲਾ ਜੀ ਨੇ ਮੋਦੀ ਜੀ ਦਾ ਤੇ ਸਿਰ ਚੁਭਾ ਕੇ ਆਭਿਵਾਦਨ ਕੀਤਾ ਮੇਰਾ ਨਹੀਂ ਕੀਤਾ ਉਹ ਤੋਂ ਉਮਰ ਹੀ ਵੀ ਉਹਨਾਂ ਤੋਂ ਛੋਟਾ तू दायित्व भी उन्होंने छोटा ते है तो तू ए अहंकार ही हाले तो तू बने ही कुछ नहीं राहुल गांधी तुम्हें हले सिर्फ विपक्ष के नेता ही बने हो तो इन्ना अहंकार कि थी ईगो हट हो गई क्या मोदी जी आयुष कौर तो किन्ने जो ओम बिरला जी ने उन्हों का सम्मान करता ते आटी तो ईगो जी है फॉल्स ईगो वह हट हो गई सो तो चिंतन का विषय है देश इस का विषय देश ਕਿ ਐਸੇ ਵਿਅਕਤੀ ਰਾਹੁਲ ਗਾਂਧੀ ਜੈਸੇ ਔਰ ਐਸੇ ਲੋਗ ਜਿਨ੍ਹਾਂ ਨੇ ਇਹ ਅੱਜ ਗੁੰਡਾਗਰਦੀ ਟਾਈਪ ਦਿਖਾਣੀ ਸ਼ੁਰੂ ਕਰਤੀ ਹੈ ਕਿ ਸੰਸਦ ਨਹੀਂ ਚੱਲਣ ਦਿਆਂਗੇ ਸਰਕਾਰ ਨਹੀਂ ਚੱਲਣ ਦਿਆਂਗੇ ਸਰਕਾਰ ਸਭ ਦੀ ਹੁੰਦੀ ਹੈ ਪ੍ਰਧਾਨ ਮੰਤਰੀ ਸਭ ਦੇ ਹੁੰਦੇ ਨੇ ਨਿਯੁਕਤ ਹੋ ਜਾਂਦੇ ਨੇ ਤੇ ਜੇ ਦੇਸ਼ ਦੀ ਸਰਕਾਰ ਤੁਸੀਂ ਕਹਿੰਦੇ ਹੋ ਨਹੀਂ ਚੱਲਣ ਦਿਓਗੇ ਕਿ ਇਹ ਜੇ ਦਾ ਮਤਲਬ ਦੇਸ਼ ਨੂੰ ਤੁਸੀਂ ਵਾਪਸ ਲਿਜਾਣਾ ਚਾਹੁੰਦੇ ਹੋ ਆਪਣੇ ਉਸ ਕਾਲੇ ਸੱਸਣੇ 'ਚ ਐਸਾ ਨਹੀਂ ਹੋਏਗਾ ਅਜਦੇਸ਼ ਬੱਬਰ ਸ਼ੇਰ ਪ੍ਰਧਾਨ ਮੰਤਰੀ ਇੱਕ ਸੰਨਿਆਸੀ ਇੱਕ ਤਪਸਵੀ ਇੱਕ ਯਸ਼ਸਵੀ ਇੱਕ ਇਮਾਨਦਾਰ ਪ੍ਰਧਾਨ ਮੰਤਰੀ ਇੱਕ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਦੇ ਅਥੀਟਾ ਇਹ ਕਾਂਗਰਸ ਤੇ ਉਹਦੇ ਸਾਥੀਆਂ ਦਾ ਕੋਈ ਕੁਚੱਕਰ ਨਹੀਂ ਚੱਲੇਗਾ ਮੋਦੀ ਜੀ ਜਿਨ੍ਹਾਂ ਨੇ ਆਂਦੇ ਹੀ ਟੜੀ ਲਾਤੀ ਕਿਸਾਨਾਂ ਦੀ ਸਨਮਾਨ ਨਿਦਾ ਦੀ ਨਿਦੇਦੀ ਦੀ ਘੋਸ਼ਣਾ ਕਰਤੀ ਐਮਐਸਬੀ ਜਿਹੜੀ ਹੈ ਵਧਾਤੀ 70 ਸਾਲ ਦੇ ਬਜ਼ੁਰਗ ਜਿਹੜੇ ਨੇ ਉਹਨਾਂ ਹੀ ਟਰਾਂਸ ਜੈਂਡਰ ਵੀ ਨੇ ਉਹਨਾਂ ਨੂੰ 5 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਉਹ ਦੇ ਦਿੱਤਾ ਔਰ ਇਹ ਜਿਹੜੀ ਕਾਂਗਰਸ ਕਹਿ ਰਹੀ ਹੈ ਕਿ ਭਾਰਤ ਤੀਜੀ ਅਰਥ ਵਿਵਸਥਾ ਨਹੀਂ ਬਣੇਗੀ ਫੇਰ ਉਹ ਅਸੀਂ ਕੰਮ ਕਰਾਂਗੇ ਉਸ ਲੈਵਲ ਤੇ ਮੋਦੀ ਜੀ ਨੇ ਗਾਰੰਟੀ ਦਿੱਤੀ ਹੈ ਕਿ ਮੇਰੇ ਤੀਸਰੇ ਕਾਰਕਾਲ ਇਸ ਜਦੋਂ ਕਿ ਕਾਂਗਰਸ ਰਾਜ ਇਹ ਦੇਸ਼ 10 ਨੰਬਰ ਦੀ ਅਰਥਵਿਵਸਥਾ ਸੀ ਮੋਦੀ ਜੀ ਦੇ ਦੂਸਰੇ ਜੋ ਉਹਨਾਂ ਦਾ ਪ੍ਰਧਾਨ ਮੰਤਰੀ ਦਾ ਕਾਰਜਕਾਲ ਸੀ ਪੰਜਵੀਂ ਅਰਥਵਿਵਸਥਾ ਬਣੀ ਔਰ ਮੋਦੀ ਜੀ ਨੇ ਗਰੰਟੀ ਦਿੱਤੀ ਹੈ ਕਿ ਕਾਂਗਰਸ ਜੋ ਮਰਜ਼ੀ ਕਰ ਲੈ ਅਸੀਂ ਭਾਰਤ ਨੂੰ ਅੱਗੇ ਲੈ ਕੇ ਜਾਵਾਂਗੇ ਔਰ 5 ਸਾਲ ਦੇ ਕਾਰਜਕਾਲ ਵਿੱਚ ਭਾਰਤ ਤੀਜੀ ਦੁਨੀਆ ਦੀ ਅਰਥਵਿਵਸਥਾ ਬਣੇਗੀ ਸੋ ਮੈਂ ਉਹ 빅 ਬਾਗ ਰ ਕਰ ਆਮ ਕਨਕਲੂਡਿੰਗ ਨਾਓ ਕਿ राहुल तो। तो। गांधी माफी मंगनी चाहिए हिंदू समाज को तो। गांधी जी के भगवान तो राम, राम, राम प्रूव करो है कांग्रेस और राहुल गांधी है जिन्हें प्रश्न उठाता कि राम सेतु एग्जिस्ट ही नहीं करता है यही राहुल राहुल गांधी है ज ਅਫਜ਼ਲ ਹਮ ਸ਼ਰਮਿੰਦਾ ਹੈ ਤੇਰੇ ਕਾਤਲ ਜ਼ਿੰਦਾ ਦੇ ਨਾਰੇ ਲਾ ਲਏ تنਈਆ ਕੁਮਾਰ ਔਰ ਉਹਦੇ ਸਾਥੀਆਂ ਨੂੰ ਟਿਕਟ ਦੇਂਦੀ ਹੈ ਦਿੱਲੀ ਤੋਂ ਤੇ ਉਸ ਕਰਕੇ ਇਸ ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਕਿ ਮਾਫੀ ਨਹੀਂ ਮੰਗਣੀ ਤਾਂ ਐਕਸ਼ਨ ਕੀ ਹੋਏਗਾ ਐਸਾ ਹੈ ਜੀ ਇਹ ਤਾਂ ਦੇਸ਼ ਐਕਸ਼ਨ ਕਰੇਗਾ ਸਮਾਜ ਐਕਸ਼ਨ ਕਰੇਗਾ ਐਸੇ ਕਈ ਵਿਅਕਤੀ ਆਏ ਇਹ ਜਿਹੜੇ ਵੱਡੇ ਮੁਗਲ ਆਏ ਚੰਗੇਜ਼ ਖਾਨ ਆਇਆ ਮੁਹੰਮਦ ਗੋਰੀ ਆਇਆ

अपना अस्तित्व बचाना है कि ਉਹਨਾਂ ਨੂੰ ਗਾਂਧੀ ਪਰਿਵਾਰ ਦੇ ਅੱਗੇ ਨਤਮਸਤ ਹੋ ਰਹੀ ਪਏਗਾ ਸੋ ਉਹਨਾਂ ਦੀ ਇਹ ਸਟੇਟਮੈਂਟ ਨੂੰ ਤੁਸੀਂ ਇਹ ਸਮਝ ਕੇ ਚੱਲੋ ਕਿ ਉਹਨਾਂ ਨੇ ਆਪਣੇ ਉਸ ਜਿਹੜੇ ਸ਼ਾਸਕ ਨੇ ਕਾਂਗਰਸ ਦੇ ਸ਼ਾਸਕ ਹੀ ਨੇ ਉਹਨਾਂ ਅੱਗੇ ਨਤਮਸਤ ਹੋ ਗਿਆ ਬਿਆਨ ਦਿੱਤਾ ਇਹ ਦਿੱਸ਼ਤਕਰ ਦੀ ਗੱਲ ਕੀਤੀ ਜਾਏ ਤਾਂ ਪਹਿਲਾਂ ਅਮਿਸ਼ਾ ਜਨਤਾ ਨੂੰ ਮੁੱਦੇ ਚੁੱਕਣ ਲਈ

ਸੰਸਦ ਦੇ ਵਿੱਚ ਰਾਸ਼ਟਰਪਤੀ ਜੀ ਦੇ ਅਭਿਵਾਦਨ ਤੇ ਚਰਚਾ ਚੱਲ ਰਹੀ ਹੈ ਤੇ ਜੋ ਉੱਥੇ ਚਰਚਾ ਚੱਲ ਰਹੀ ਹੈ ਉਹ ਅਸੀਂ ਉਹਦੇ ਤੇ ਬੋਲਣਾ ਹੁੰਦਾ ਹੈ ਉਹ ਨੇਤਾ ਵਿਪੱਖ ਜਿਹੜਾ ਉਹਨੇ ਰਾਸ਼ਟਰਪਤੀ ਜੀ ਦਾ ਨਾਂ ਹੀ ਨਹੀਂ ਲਿਆ ਉਹ ਆਪਣਾ ਹੀ ਸੈਲਫ ਬ੍ਰਾਂਡਿੰਗ ਕਰਨ ਲੱਗਾ ਠੀਕ ਕਹਿ ਰਹੇ ਹੋ ਤੁਸੀਂ ਕਿ ਰਾਹੁਲ ਗਾਂਧੀ ਜੀ ਨੂੰ ਨਾ ਦੇਸ਼ ਦੀ ਚਿੰਤਾ ਹੈ ਰਾਹੁਲ ਗਾਂਧੀ ਜੀ ਨੂੰ ਨਾ ਸੰਸਦੀ ਪ੍ਰਣਾਲੀ ਦੀ ਚਿੰਤਾ ਹੈ ਰਾਹੁਲ ਗਾਂਧੀ ਨੂੰ ਨਾ ਲੋਕਤੰਤਰ ਦੀ ਚਿੰਤਾ ਹੈ ਰਾਹੁਲ ਗਾਂਧੀ ਨੂੰ ਕੇਵਲ ਸੈਲਫ ਬ੍ਰਾਂਡਿੰਗ ਦੀ ਚਿੰਤਾ ਹੈ राहुल नहीं ऐसा है कि राहुल गांधी की कहते हैं राहुल गांधी शेख चिल्ली के हसीन सब him dream ड्रीम रिजल्ट come

ਉਹਨਾਂ ਨੂੰ ਖਵਾਗਾ ਕਿ ਤੁਸੀਂ ਯਕੀਨ ਰ ਨੇ ਲੇਤਾ ਹੈ ਕਿ ਐਸੇ ਵਿਅਕਤੀ ਨੂੰ ਤੁਸੀਂ ਆਪਣਾ ਨੇਤਾ ਨਿਰਾਚਿਤ ਕੀਤਾ ਹੈ ਅਭੀ ਤੋਂ ਆਰੰਭ ਹੈ ਅਗੇ ਅਗੇ ਦੇਖੀਏ ਹੋਤਾ ਹੈ ਕੀ ਜਿਤਨਾ ਖਦਰ ਪਿਛੇ ਮੁੜਾ ਰਹੇਗਾ ਐਸਾ ਹੈ ਕਿ ਇਹ ਗਠਬੰਧਨ ਸਵਾਰਥਾ ਦਾ ਗਠਬੰਧਨ ਹੈ ਇਹ ਗਠਬੰਧਨ ਜੇਲ੍ਹ ਤੋਂ ਬਚਨ ਦਾ ਗਠਬੰਧਨ ਹੈ ਇਹ ਗਠਬੰਧਨ ਭ੍ਰਸ਼ਟਾਚਾਰੀਆ ਦਾ ਗਠਬੰਧਨ ਹੈ ਇਹ ਗਠਬੰਧਨ ਮੋਦੀ ਜੀ ਜੈਸੇ ਇਮਾਨਦਾਰ ਵਿਅਕਤੀ ਦੀ ਸੁਨਾਮੀ ਤੋਂ ਬਚਨ ਲਈ ਬਣਾਇਆ ਹੋਇਆ ਗਠਬੰਧਨ ਹੈ ਔਰ ਕੋਈ ਵੀ ਗਠਬੰਧ ਜਿਹੜਾ ਨਿੱਜੀ ਸਵਾਰਥ ਦੇ ਉੱਤੇ ਬਣਿਆ ਹੈ ਉਹ ਕਦੀ ਵੀ ਅਜ ਤੱਕ ਸਫਲ ਨਹੀਂ ਹੋਇਆ ਇਹ ਭਾਰਤ ਦੇ ਇਤਿਹਾਸ ਦੇ ਵਿੱਚ ਕਈ ਐਸੇ ਜਿਹੜੇ ਨੇ ਉਹ ਮੌਕੇ ਆਏ ਕਿ ਐਸੇ ਗਠਬੰਧ ਬਏ ਬਨੇ ਔਰ ਥੋੜੇ ਸਮੇਂ ਹੀ ਜੀਏ ਐਂਡੀ ਗਠਬੰਧ ਜੈਸੇ ਚਰਮੜਾ ਗਏ ਪਰ ਰਾਹੁਲ ਗਾਂਧੀ ਕਹਿੰਦੇ ਨੇ ਕਿ ਟਿੱਪਣੀ ਕੀਤੀ ਉਹ ਹਿੰਦੂ ਸਮਾਏਵਾਦ ਤੇ ਨਹੀਂ ਆਰਐਸਐਸ ਆਇਤਾ ਹੋਰੇ ਲੋਦੀਵਾਦ ਤੇ ਬਾਤ ਸੁਣਾਓ ਰਾਹੁਲ ਗਾਂਧੀ ਦਾ ਭਾਸ਼ਣ ਸੁਣਾਓ ਇਹ ਐਡਾ ਹਲਕਾ ਆਦਮੀ ਜੇ ਹਿੰਮਤ ਗੱਲ ਕੀਤੀ ਹੈ ਤੇ ਹਿੰਮਤ ਦੇ ਨਾਲ ਮੁਕਾਬਲਾ ਕਰ ਕਾਹਿਰ ਕੋ ਬਣ ਗਿਆ ਹੈ ਜਾਓ ਵੀਡੀਓ ਅਪਲੋਡ ਕਰੋ ਕੀ ਕਿਹਾ ਉਹਨੇ ਕਿ ਇਹ ਜੋ ਹਿੰਦੂਸਵਾਦ ਕੇ ਲੋਕ ਹੈ ਇਹ ਹਿੰਸਕ ਹੈ ਇਹ ਲਫ਼ਜ਼ ਉੱਤੇ ਸੁਣੋ ਦੱਸਣਗੇ ਕਿ ਉਹ ਇਟਲੀ ਦੇ ਨੇ ਕਿ ਭਾਰਤ ਦੇ ਨੇ ਇਹ ਤੇ ਉਹ ਹੀ ਦੱਸਣਗੇ ਕਿ ਆਪਣੇ ਦਾਦਾ ਜੀ ਫਿਰੋਜ਼ ਗੰਦੀ ਜੋ ਪਾਰਕ ਸੀ ਉਹਨਾਂ ਦਾ ਨਾਂ ਜੋ ਨਹੀਂ ਅੱਜ ਤੱਕ ਲੈਂਦੇ ਇਹਦੇ ਇਤਿਹਾਸ ਨੂੰ ਪਤਾ ਹੈ ਕਿ ਉਹ ਕੌਣ ਨੇ ਉਹ ਇਹ ਦੇ देश की जनता को तो देखना पाएगा कि उन्होंने पृष्ठभूमि की है यह मैं समझना कि देश की जनता डिसाइड राजनाथ जी ने तुरंत कहता राहुल गांधी जी जानकारी देखो है नहीं मैं तो इमेच्योर वर्ड यूज किया फर्स्ट टाइम आई एम यूजिंग दिस वर्ड फॉर द लीडर ऑफ द अपोजिशन लीडर ऑफ द अपोजिशन इज अ वेरी रिस्पॉन्सिबल डेजिगनेशन सो दैट वे स्पीच इंडिकेट्स दैट ही इज द मोस्ट ਐਵਰ ਇਮੈਚੂਰ ਲੀਡਰ ਇਨ ਦਾ ਹਿਸਟਰੀ ਆਫ ਇੰਡੀਆ ਲੀਡਰ ਆਫ অপੋਜੀਸ਼ਨ ਉਸ ਲਿਹਾਜ਼ ਦੇ ਨਾਲ ਮੈਂ ਉਹਨਾਂ ਦੇ ਦਿਮਾਗ ਤੇ ਬਹੁਤ ਕੁਝ ਦੀ ਦੇਖ ਚੁੱਕਿਆ ਉਹਨਾਂ ਦਾ ਇਸੇ ਕਰਕੇ ਦੇਖਦੇ ਲੋਕ ਉਹਨਾਂ ਨੂੰ ਕਈ ਨਾਮਾਂ ਤੋਂ ਸੁਸ਼ੋਭਿਤ ਕਰਦੇ ਰਹੇ ਤਾਂ ਮੈਨੂੰ ਲੱਗਦਾ ਹੈ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਬੜਾ ਅਜੀਬ ਜਿਹਾ ਨਿਰਨੇ ਆਪੋਜੀਸ਼ਨ ਨੇ ਲਿਆ ਕਿ ਐਸੇ ਅਰਿਪੱਕ ਇਮੈਚੂਰ ਬੇਤੀ ਰਾਹੁਲ ਗਾਂਧੀ ਨੂੰ ਇੱਕ ਮਾਨ ਸਤਿ खिलाफ जंग आप देख रहे हैं इंडिया क्राइम न्यूज